ਸ਼ਾਮਲ ਹੋਣ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਗੁਰੂ ਅੰਗਦ ਤੇ ਗੁਰੂ ਅਮਰਦਾਸ ਰਾਮਦਾਸਾਂ ਹੋਈ ਸਹਾਏ। ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ, ਸ਼੍ਰੀ ਹਰਿਕ੍ਰਿਸ਼ਨ ਧਿਆਈਏ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ। ਸਭ ਤੈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸਭ ਤੈ ਹੋਣਾ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਟੀਆਂ ਜਪੀਆਂ ਤਪੀਆਂ, ਜਿਹਨਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਗ ਕੇ ਡੱਟ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਬੋਲਣਾ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਾਏ ਤੇ ਉੱਬਲੀਆਂ ਦੇਗਾਂ 'ਚ ਉਬਾਲੇ ਖਾਧੇ, ਚਰਖੜੀਆਂ ਚੜ੍ਹੇ, ਗਲਾਂ 'ਚ ਬੱਚਿਆਂ ਦੇ ਟੋਟੇ ਟੋਟੇ ਕਰਕੇ ਹਾਰ ਪਵਾਏ, ਤਿਨਾਂ ਸਿੰਘਾਂ ਸਿੰਘਣੀਆਂ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਬੋਲਣਾ ਜੀ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦਾ ਧਿਆਨ ਧਰ ਬੋਲਣਾ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੇ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾਈ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਬੋਲਣਾ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਪਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ, ਚੌਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲਣਾ ਜੀ ਵਾਹਿਗੁਰੂ। ਹੇ ਸੱਚੇ ਪਿਤਾ ਵਾਹਿਗੁਰੂ ਸਾਹਿਬ ਜੀ, ਆਪ ਜੀ ਦੇ ਚਰਨਾਂ ਕਮਲਾਂ ਵਿੱਚ ਬੇਨਤੀ ਹੈ, ਇਸ ਵੇਲੇ Ontario Kabaddi Cup Metro Punjabi Sports Club ਵੱਲੋਂ ਕਰਵਾਇਆ ਜਾ ਰਿਹਾ ਹੈ, ਜੋ ਸਮੁੱਚੀ ਫੈਡਰੇਸ਼ਨ ਦੀ ਸਹਿਯੋਗ ਨਾਲ ਸ਼ੁਰੂ ਹੋਣ ਲੱਗਾ ਹੈ। ਅਸੀਂ ਸਤਿਗੁਰ ਸੱਚੇ ਪਾਤਸ਼ਾਹ ਆਪ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸਾਰੇ ਪ੍ਰਬੰਧਕਾਂ ਨੂੰ ਸਹੀ ਫੈਸਲੇ, ਸਾਰੇ ਪਲੇਅਰਾਂ ਨੂੰ ਸਾਫ਼ ਸਫਾਈ ਨਾਲ ਖੇਲਣ ਦਾ, ਸੱਟ ਚੋਟ ਤੋਂ ਬਚਾ ਕੇ ਰੱਖਣਾ, ਅੰਗ ਸੰਗ ਸਹਾਈ ਰਹਿਣਾ, ਹਮੇਸ਼ਾ ਕਬੱਡੀ ਪ੍ਰੇਮੀਆਂ ਨੂੰ ਜੋ ਜੋ ਡਰੱਗ ਆ ਜਾਂ ਹੋਰ ਉਸ ਤੋਂ ਪਰੇ ਰੱਖਣਾ, ਚੜ੍ਹਦੀਆਂ ਕਲਾ ਵਿੱਚ ਰੱਖਣਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਹਾਂਜੀ, ਹੁਣ ਮੈਂ ਬੇਨਤੀ ਕਰੂੰਗਾ ਦੋ ਟੀਮਾਂ ਨੂੰ, ਪਲੀਜ਼ ਐਂਟਰ ਕਰੋ ਤੇ ਕਿਉਂਕਿ ਦੇਖੋ ਆਪਣੇ ਕੋਲ ਸੋਲਾਂ ਮੈਚ ਆ। ਮੈਂ ਫੈਡਰੇਸ਼ਨ ਨੂੰ ਵੀ ਤੇ ਕਲੱਬਾਂ ਸਾਰੀਆਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਸਾਡਾ ਸਹਿਯੋਗ ਦਿਓ ਤਾਂ ਕਿ ਆਪਾਂ ਜਿਹੜਾ ਟੂਰਨਾਮੈਂਟ ਆ ਸਹੀ ਟਾਈਮ ਤੇ ਫਿਨਿਸ਼ ਕਰ ਸਕੀਏ। Metro Punjabi sports club, Baba Kahn Das sports club, ਦੋਏ ਟੀਮਾਂ ਐਂਟਰ ਕਰੋ ਤੇ ਇਸ ਤੋਂ ਮਗਰੋਂ ਜਿਹੜੀਆਂ ਦੋ ਟੀਮਾਂ ਡੈਕਸੀ ਕਬੱਡੀ ਕਲੱਬ ਤੇ ਸਪਰਿੰਗਡੇਲ ਕਬੱਡੀ ਕਲੱਬ, ਮੈਂ ਉਹਨਾਂ ਦੋਵਾਂ ਟੀਮਾਂ ਨੂੰ ਵੀ ਬੇਨਤੀ ਕਰਦਾ ਕਿ ਪਲੀਜ਼ ਤਿਆਰ ਹੋ ਕੇ ਗਰਾਊਂਡ ਦੇ ਵਿੱਚ ਪਹੁੰਚੋ। Thank you. ਹਾਂਜੀ, ਅਸੀਂ ਮੈਟਰੋ ਪੰਜਾਬੀ ਸਪੋਰਟਸ ਕਲੱਬ ਵੱਲੋਂ ਕਬੱਡੀ ਫੈਡਰੇਸ਼ਨ ਆਫ ਅੰਟਾਰੀਓ, ਸਾਰੇ ਹੀ ਪਲੇਅਰਸ, ਸਾਰੇ ਹੀ ਦਰਸ਼ਕ, ਸਾਰੀਆਂ ਟੀਮਾਂ, ਸਾਰੇ ਹੀ ਸਾਡੇ ਬਿਜ਼ਨਸਮੈਨ ਵੀਰ ਜਿਹੜੇ ਇੱਥੇ ਪਹੁੰਚੇ ਆ, ਅਸੀਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਕਲੱਬ ਵੱਲੋਂ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਸਾਡਾ ਇਸੇ ਤਰ੍ਹਾਂ ਸਹਿਯੋਗ ਦੇਣਗੇ ਤੇ ਅਸੀਂ ਉਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ।
ਬਾਕੀਆਂ ਦਾ ਕੋਈ ਨਹੀਂ, ਜਦੋਂ ਮਰਜ਼ੀ ਆਉਣ ਨਾ ਆਉਣ, ਤੁਸੀਂ ਆਣ ਕੇ ਇਹਨਾਂ ਨੂੰ ਘੂਰਨਾ ਜਿਹੜੇ ਬਾਕੀ ਨੇ ਯਾਰ। ਹਾਂ, ਉਸ ਤੋਂ ਬਿਨਾਂ ਉਹਨਾਂ ਨੂੰ ਕਿੱਥੇ ਲੋਟ ਆਉਣਾ, ਉਸ ਤੋਂ ਬਿਨਾਂ ਬਹਿਣਾ ਪੈਣਾ ਕਿਸੇ ਨਾ ਕਿਸੇ ਨੂੰ। ਜਿਹੜਾ ਕੈਂਸਲ ਕਰਿਆ
ਕਲੱਬ ਅੰਡਰ ਇਕੱਈ, ਇਹ ਦੋਵੇਂ ਟੀਮਾਂ ਤਿਆਰ ਹੋ ਕੇ ਗਰਾਊਂਡ ਦੇ ਨਜ਼ਦੀਕ ਪਹੁੰਚਣ ਵੀਰੇ।
ਇੱਧਰ ਜਗਨ ਇਸ ਵੇਲੇ ਜਗਨ ਪਾਉਂਦਾ ਹੋਇਆ ਰੇਡ। ਜਗਨ ਮੰਡ ਬਹੁਤ ਹੀ ਤੇਜ਼ ਤਰਾਰ ਸ਼ਾਂਤਮਾ ਸਰੀਰ ਇਸ ਵੇਲੇ ਗੱਭਰੂ ਦਾ ਮੈਦਾਨ ਦੇ ਵਿੱਚ ਚੱਲਦਾ ਹੋਇਆ। ਬਾਵੇ ਦਾ ਉੱਪਰ ਦੀ ਮਾਰ ਦਿੱਤੀ ਟਪੂਸੀ ਦੇ ਉਧਰ ਜੱਫਾ ਲਾਉਣ ਦੀ ਕੋਸ਼ਿਸ਼ ਦੇ ਵਿੱਚ ਇਸ ਵੇਲੇ ਗੱਭਰੂ। ਦੇਖਦੇ ਆ ਕੌਣ ਕਾਮਯਾਬੀ ਹਾਸਲ ਕਰਦਾ। ਹੰਦੇ ਦੂਰ ਹੁੰਦੇ ਕਿ ਨੇੜੇ ਹੁੰਦੇ, ਸਮਾਂ ਦੱਸੇਗਾ। ਇਸ ਵੇਲੇ ਜਾਫੀ ਨੇ ਆਪਣੇ ਸ਼ਿਕੰਜੇ ਦੇ ਵਿੱਚ ਜਕੜਿਆ ਹੋਇਆ। ਬਹੁਤ ਹੀ ਵਧੀਆ ਚੱਲਦੇ ਹੋਏ ਮੁਕਾਬਲੇ ਵਿੱਚ, ਬਹੁਤ ਹੀ ਵਧੀਆ ਚੱਲਦੇ ਹੋਏ ਮੁਕਾਬਲੇ ਵਿੱਚ ਇਸ ਵੇਲੇ ਮੈਟਰੋ ਪੰਜਾਬੀ ਸਪੋਰਟਸ ਕਲੱਬ ਦਾ ਇਹ ਨੰਬਰ ਆ। ਤੇ ਇਧਰ ਕਰਵੀਰ ਇਸ ਵੇਲੇ ਪਾਉਂਦਾ ਹੋਇਆ ਰੇਡ। ਜਦ ਕੋਈ ਡੱਗਾ ਢੋਲ ਤੇ ਲਾਵੇ ਜਾਂ ਅਲਗੋਜ਼ੇ ਕੋਈ ਵਿਚਾਰੇ, ਵਿੱਚੋਂ ਮਹਿਕ ਵਤਨ ਦੀ ਆਵੇ, ਲੱਭਦੇ ਕਦੇ ਕਦੇ ਇਹ ਵੇਲੇ, ਵਤਨੋਂ ਦੂਰ ਲੱਗੇ ਨੇ ਮੇਲੇ, ਵਤਨੋਂ ਦੂਰ ਲੱਗੇ ਨੇ ਮੇਲੇ। ਇਸ ਵੇਲੇ ਚੱਲਦੇ ਮੁਕਾਬਲੇ ਦੇ ਵਿੱਚ ਜੋਬਨ ਨੇ ਬਹੁਤ ਹੀ ਵਧੀਆ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜਿਆ ਹੈ। ਇਸ ਰਾਮ ਸੇ, ਇਸ ਦਾ ਨਾਮ, ਗੱਭਰੂ ਦਾ ਨਾਮ ਰਾਮ ਸੇ ਆ। ਬਹੁਤ ਹੀ ਵਧੀਆ ਚੱਲਦਾ ਮੁਕਾਬਲੇ। ਪਿਛਲੀ ਵਾਰੀ ਬਹੁਤ ਤੇਜ਼ ਤਰਾਰ ਗੱਭਰੂ ਨੇ ਕਬੱਡੀਆਂ ਪਾਈਆਂ ਤੇ ਰਾਮਸੇ ਇਸ ਵੇਲੇ ਕੇਰੇ ਕੇਰਨ ਰਾਮਸੇ, ਕੇਰਨ ਰਾਮਸੇ ਇਸ ਵੇਲੇ ਕੜਕੀ ਦੇ ਵਿੱਚ ਅੜ ਚੁੱਕਾ ਆ। ਉਧਰ ਹਾਂਸ, ਕਾਲੇ ਹਾਂਸ ਦੇ ਲੜਕੇ ਨੇ ਬਹੁਤ ਵਧੀਆ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ।
ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਤੱਕਦਾ ਜ਼ਮਾਨਾ ਦੇਖੋ ਖੜ ਖੜ ਕੇ। ਇਧਰ ਇਸ ਮੈਦਾਨ ਦੇ ਵਿੱਚ ਇਸ ਵੇਲੇ ਚੱਲਦੇ ਮੁਕਾਬਲੇ ਦੇ ਵਿੱਚ ਮੈਟਰੋ ਪੰਜਾਬੀ ਸਪੋਰਟਸ ਕਲੱਬ ਤੇ ਬਾਬਾ ਕਾਹਨ ਦਾਸ ਸਪੋਰਟਸ ਕਲੱਬ ਦੇ ਗੱਭਰੂ ਆਪਸ ਵਿੱਚ ਮੁਕਾਬਲੇ ਕਰ ਰਹੇ ਨੇ। ਇਹ ਦਮ ਹਿੰਦਾ ਤੱਲਾ ਨੇ ਪਾਇਆ ਸੀ। ਬੜਾ ਮਸ਼ਹੂਰ ਇਸ ਪਿੰਡ ਦਾ, ਦਾ ਨਾਮ ਹੈ ਪੰਜਾਬ ਦੇ ਵਿੱਚ।
ਹਾਂਜੀ, ਡੈਕਸੀ ਯੂਨਾਈਟਿਡ ਟੋਰਾਂਟੋ ਸਪੋਰਟਸ ਕਲੱਬ ਤੇ ਸਪ੍ਰਿੰਗਡੇਲ ਕਬੱਡੀ ਕਲੱਬ ਅੰਡਰ ਇੱਕੀ ਤੇ ਉਹਦੇ ਮਗਰ ਮੈਚ ਜਿਹੜਾ ਤੀਜਾ ਮੈਚ ਸ਼ੁਰੂ ਹੋਣਾ, ਬਾਬਾ ਕਾਹਨ ਦਾਸ ਰਾਇਲ ਪੰਜਾਬੀ ਸਪੋਰਟਸ ਕਲੱਬ ਤੇ ਓਕੇਡੀ ਸਪੋਰਟਸ ਕਲੱਬ ਓਪਨ। ਅਸੀਂ ਉਹਨਾਂ ਟੀਮਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਪਲੀਜ਼ ਗਰਾਊਂਡ ਦੇ ਨਜ਼ਦੀਕ ਪਹੁੰਚੋ। ਟਾਈਮ ਸਾਡੇ ਕੋਲ ਬਹੁਤ ਥੋੜਾ ਆ ਤੇ ਸਾਨੂੰ ਜੇ ਅਗਰ ਟੀਮ ਕੋਈ ਸਕ੍ਰੈਚ ਕਰਨੀ ਪੈਂਦੀ ਤਾਂ ਤੀਜੀ ਟੀਮ ਰਾਈਟ ਅਵੇ ਸਟਾਰਟ ਹੋਵੇ।
ਇਸ ਵੇਲੇ ਜੁੜਦੇ ਆ ਮੈਦਾਨ ਦੇ ਨਾਲ ਇਧਰ ਹਰਵਿੰਦ ਸਿੰਘਾ। ਇਸ ਵੇਲੇ ਕਾਲੇ ਸਿੰਘਿਆਂ ਦੇ ਗੱਭਰੂ ਮੰਨੇ ਪਰਮੰਨੇ ਨੇ ਕਬੱਡੀ ਦੇ ਵਿੱਚ। ਇੱਥੇ ਦੇਖਦੇ ਆ ਹੁਣ ਹੱਥ ਲੱਗ ਚੁੱਕਾ ਹੈ, ਹੱਥ ਲੱਗ ਚੁੱਕਾ ਤੇ ਦੇਖਦੇ ਆ ਮੁਕਾਬਲਾ ਕਿਵੇਂ ਰਹਿੰਦਾ ਹੈ। ਬਹੁਤ ਹੀ ਵਧੀਆ ਉਰਜੂ ਉਰਜੂ ਕਰਦਾ ਹੋਇਆ, ਬਹੁਤ ਹੀ ਵਧੀਆ ਪੁਆਇੰਟ ਲੈ ਕੇ ਆਪਣੀ ਟੀਮ ਦੇ ਖਾਤੇ ਨਾਲ ਜੋੜਦਾ ਹੋਇਆ। ਤੇ ਇਧਰ ਮਾਈਕਲ ਇਸ ਵੇਲੇ ਰੇਡ ਦੇ ਉੱਤੇ। ਮਾਈਕਲ ਦੇਖਦੇ ਆ ਇਸ ਗੱਭਰੂ ਨੂੰ ਹੱਥ ਲਾਏਗਾ, ਕੌਣ ਰੋਕਣ ਦੀ ਕੋਸ਼ਿਸ਼ ਕਰਦਾ ਇਸ ਗੱਭਰੂ ਨੂੰ ਮੂਹਰੇ ਹੋ ਕੇ। ਬਹੁਤ ਹੀ ਰੌਚਕ ਮੁਕਾਬਲੇ ਦੇ ਵਿੱਚ ਅੰਡਰ ਇਕੱਈ ਦਾ ਚੱਲਦਾ ਬਰਾਬਰ ਤੇ ਮੁਕਾਬਲਾ, ਕਿਸ ਪਾਸੇ ਫੈਸਲਾ ਹੋਏਗਾ ਸਮਾਂ ਦੱਸੇਗਾ। ਹਲਕੀ ਜਿਹੀ ਟੱਚ ਕਰਨ ਦੇ ਵਿੱਚ ਮਸ਼ਹੂਰ ਤੇ ਉਧਰੋਂ ਜੋਬਨ ਨੇ ਮੂਹਰੇ ਹੋ ਕੇ ਰੋਕਣ ਦੀ ਕੋਸ਼ਿਸ਼ ਕੀਤੀ ਹੋਈ ਆ। ਦੇਖਦੇ ਆ ਹੰਦਿਆਂ ਦੇ ਕੋਲ ਮੁਕਾਬਲੇ ਦੇ ਵਿੱਚ ਇਸ ਵੇਲੇ ਜੋਬਨ ਰੋਕਦਾ, ਪਿੱਛੇ ਲੈ ਕੇ ਜਾਂਦਾ ਜਾਂ ਮਾਈਕਲ। ਮਾਈਕਲ ਨੇ ਬਹੁਤ ਹੀ ਵਧੀਆ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜਿਆ ਹੈ। ਇਸ ਗੱਭਰੂ ਦਾ ਨਾਮ ਜਗਨ ਮੰਡ। ਜਗਨ ਮੰਡ ਇਸ ਵੇਲੇ ਜੁੜਦਾ ਹੋਇਆ। ਜਿੰਦਰ ਬੁੱਟਰ ਜੀ, ਦੇਖੋ ਇਧਰ ਗੱਭਰੂ ਦਾ ਮੁਕਾਬਲਾ, ਭਾਵੇਂ ਲੰਮ ਥੋੜਾ ਸਕਿੰਨੀ ਛਾਂਟਿਆ ਹੋਇਆ ਸਰੀਰ ਵਾਲਾ, ਲੇਕਿਨ ਬਹੁਤ ਵਧੀਆ ਟੋਰਾਂਟੋ ਦੇ ਗਰਾਊਂਡਾਂ ਦੇ ਵਿੱਚ ਇਸ ਗੱਭਰੂ ਨੇ ਧੁੰਮਾਂ ਮਚਾਈਆਂ ਪਿਛਲੇ ਸਾਲਾਂ ਦੇ ਵਿੱਚ ਤੇ ਇਸ ਵੇਲੇ ਲਾ ਕੇ ਹੱਥ ਮੁੜਦਾ ਹੋਇਆ ਵਾਪਸ ਆਪਣੀ ਟੀਮ ਦੇ ਖਾਤੇ ਜੁੜਦਾ ਹੋਇਆ।
ਤੇ ਐ ਨੂੰ ਕਰਾਂਗੇ।
ਇਧਰ ਟਰਵੀ ਢਿੱਲੋਂ ਇਸ ਵੇਲੇ ਰੇਡ ਦੇ ਉੱਤੇ। ਟਰਵੀ ਢਿੱਲੋਂ ਦੀ ਰੇਡ ਦੇਖਦੇ ਆ, ਬਹੁਤ ਹੀ ਵਧੀਆ, ਬਹੁਤ ਹੀ ਖੁਸ਼ਨੁਮਾ ਇਹ ਗੱਭਰੂ ਇਸ ਵੇਲੇ ਮੈਦਾਨ ਦੇ ਵਿੱਚ। ਦੇਖਦੇ ਆ ਕਿਸ ਗੱਭਰੂ ਦੇ ਨਾਲ ਮੁਕਾਬਲਾ ਹੁੰਦਾ ਹੈ। ਜੋਬਨ ਨੂੰ ਲਾਉਣ ਦੀ ਹੱਥ ਕੋਸ਼ਿਸ਼ ਕੀਤੀ ਗਈ ਹੈ। ਬਹੁਤ ਵਧੀਆ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜਦਾ ਹੋਇਆ ਇਹ ਗੱਭਰੂ ਇਸ ਵੇਲੇ। ਇਧਰ ਭਲਵਾਨੀ ਜੁੱਸਾ ਗੱਭਰੂ ਦਾ ਕਮਾਇਆ ਹੋਇਆ, ਥੋੜੀ ਮਿਹਨਤ ਦੀ ਜਿੰਮ ਲਾਉਣ ਦੀ ਲੋੜ ਆ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਖੇਡ ਕਰ ਸਕਦਾ। ਹਿੰਦਾ ਤੱਲਣ ਦਾ ਇਸ ਵੇਲੇ ਪਾਉਂਦਾ ਹੋਇਆ ਰੇਡ। ਦੇਖਦੇ ਆ ਮੈਦਾਨ ਦੇ ਵਿੱਚ ਕੌਣ ਗੱਭਰੂ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰੇਗਾ। ਇਸ ਮੁਕਾਬਲੇ ਦੇ ਵਿੱਚ ਬਾਬਾ ਕਾਹਨ ਦਾਸ ਦੇ ਗੱਭਰੂ ਜਾਫੀ ਰੋਕਣ ਦੀ ਕੋਸ਼ਿਸ਼ ਦੇ ਵਿੱਚ ਆ ਤੇ ਦੇਖਦੇ ਆ ਪਿਛਲ ਖੁਰੀ ਆਉਂਦਾ ਹੋਇਆ ਇਸ ਵੇਲੇ ਗੱਭਰੂ ਨੇ ਬਹੁਤ ਵਧੀਆ ਤੇ ਉਧਰੋਂ ਗੁਰਸ਼ੇਰ ਢਿੱਲੋਂ ਨੇ ਬਹੁਤ ਹੀ ਵਧੀਆ ਰੇਡਾਂ ਪਾਈਆਂ ਨੇ। ਥੋੜੀ ਦੂਰੀ ਦੇ ਕਾਰਨ ਗੱਭਰੂ ਇੱਕੋ ਜਿਹੇ ਨੇ, ਪਛਾਣ ਕਦੇ ਕਦੇ ਘੱਟ ਹੁੰਦੀ ਹੈ। ਤੇ ਬਹੁਤ ਹੀ ਵਧੀਆ ਗੁਰਸ਼ੇਰ ਢਿੱਲੋਂ ਨੇ, ਗੁਰਦੀਪ ਸਿੰਘ ਢਿੱਲੋਂ ਜੀ ਦਾ ਲੜਕਾ, ਪਿੰਕੀ ਢਿੱਲੋਂ ਜੀ ਦਾ ਲੜਕਾ, ਬਹੁਤ ਵਧੀਆ ਤੇਜ਼ ਤਰਾਰ ਰੇਡਰ। ਜੇ ਆਉਣ ਵਾਲੇ ਸਮੇਂ ਦੇ ਵਿੱਚ ਮਿਹਨਤ ਰਹੀ ਤਾਂ ਜ਼ਰੂਰ ਇਸ ਦਾ ਨਾਮ ਉੱਚਾ ਹੋਵੇਗਾ ਜ਼ਰੂਰ। ਤੇ ਇਧਰ ਪਾਤੀ ਹੈ ਗੱਭਰੂ ਨੇ ਕਬੱਡੀ ਇਸ ਵੇਲੇ ਮੈਟਰੋ ਸਪੋਰਟਸ ਕਲੱਬ ਦੀ ਤਰਫੋਂ। ਤੇ ਦੇਖਦੇ ਆ, ਵਾਹ ਵਾਹ, ਮੈਦਾਨ ਦੇ ਵਿੱਚ ਸਿੰਘ ਸਰਦਾਰ ਗੱਭਰੂ ਨੇ ਲਾਇਆ, ਬਹੁਤ ਵਧੀਆ ਕੈਂਚੀ ਮਾਰਨ ਦੀ ਕੋਸ਼ਿਸ਼ ਕੀਤੀ ਹੋਈ ਆ। ਇੱਥੇ ਸਮਾਂ ਦੱਸੇਗਾ ਇਸ ਵੇਲੇ ਉਹ ਕੌਣ ਪੁਆਇੰਟ ਹਾਸਲ ਕਰਦਾ, ਜਾਫੀ ਦੇ ਹੱਕ ਵਿੱਚ ਹੁੰਦਾ ਤਾਂ ਜਾਫੀ ਨਿੱਤਰਦਾ ਜਾਂ ਰੇਡਰ। ਇਸ ਵੇਲੇ ਜਾਫੀ ਦੇ ਚਾਂਸ ਜ਼ਿਆਦਾ ਲੱਗਦੇ ਨੇ ਕਿਉਂਕਿ ਲੱਤਾਂ ਕਸੂਤੀਆਂ ਫਸੀਆਂ ਹੋਈਆਂ ਨੇ। ਇਧਰ ਹਰਵਨ ਸਿੰਘਾ ਜੂਨੀਅਰ ਤੋਚੀ, ਤੋਚੀ ਕਿਸੇ ਵੇਲੇ ਮੈਦਾਨਾਂ ਦੇ ਵਿੱਚ ਬਹੁਤ ਹੀ ਵਧੀਆ ਉੱਡ ਉੱਡ ਕਰਕੇ ਪਾਉਂਦਾ ਹੋਇਆ ਕਬੱਡੀਆਂ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦਾ ਹੋਇਆ ਇਹ ਵੀ ਛੋਟਾ ਗੱਭਰੂ।
ਹਾਂਜੀ, ਸਪ੍ਰਿੰਗਡੇਲ ਕਬੱਡੀ ਕਲੱਬ ਤੇ ਡੈਕਸੀ ਯੂਨਾਈਟਿਡ ਟੋਰਾਂਟੋ ਕਬੱਡੀ ਕਲੱਬ, ਇਹਨਾਂ ਦੀ ਅੰਡਰ ਇਕੱਈ ਦੀਆਂ ਟੀਮਾਂ ਪਲੀਜ਼ ਰਾਈਟ ਅਵੇ ਤਿਆਰ ਹੋ ਕੇ ਗਰਾਊਂਡ ਦੇ ਨਜ਼ਦੀਕ ਪਹੁੰਚਣ ਤਾਂ ਕਿ ਮੈਚ ਫਿਨਿਸ਼ ਹੁੰਦਿਆਂ ਸਾਰ ਹੀ ਦੂਸਰਾ ਮੈਚ ਸਟਾਰਟ ਕੀਤਾ ਜਾਵੇ। ਸਾਡੇ ਕੋਲ ਸੋਲਾਂ ਮੈਚ ਆ ਜਿਹੜੇ ਕਿ ਬਹੁਤ ਅਸੰਭਵ ਆ ਜੇ ਇਦਾਂ ਸਾਨੂੰ ਵੇਟ ਕਰਨੀ ਪਈ।
ਬਹੁਤ ਵਧੀਆ ਇਸ ਵੇਲੇ ਮਾਈਕਲ, ਦੇਖਦੇ ਆ ਕਿਸ ਨਾਲ ਮੁਕਾਬਲਾ ਹੁੰਦਾ, ਲੇਕਿਨ ਬਹੁਤ ਵਧੀਆ ਕਮਾਇਆ ਹੋਇਆ ਜੱਸਾ ਇਹ ਪਲੇਅਰ ਬਹੁਤ ਵਧੀਆ ਪੁਆਇੰਟ ਲੈ ਕੇ ਆਪਣੀ ਟੀਮ ਦੇ ਖਾਤੇ ਜੋੜਦਾ ਹੋਇਆ। ਜਗਨ ਇਸ ਵੇਲੇ ਰੇਡ ਦੇ ਉੱਤੇ।
ਸਪ੍ਰਿੰਗਡੇਲ ਕਬੱਡੀ ਕਲੱਬ ਦਾ ਜੇ ਕੋਈ ਵੀ ਪਲੇਅਰ ਇੱਥੇ ਪਹੁੰਚਾ ਹੋਵੇ ਤਾਂ ਸਾਡੇ ਨਾਲ ਸੰਪਰਕ ਪੈਦਾ ਕਰੇ। ਤੇ ਉਸ ਤੋਂ ਮਗਰੋਂ ਬਾਬਾ ਜਿਹੜੇ ਮੈਚ, ਤੀਜਾ ਮੈਚ ਬਾਬਾ ਕਾਹਨਦਾਸ ਸਪੋਰਟਸ ਕਲੱਬ ਤੇ royal Punjabi sports club open O K D sports club ਦੇ ਨਾਲ ਇਹਨਾਂ ਦਾ ਮੈਚ ਹੋਣਾ। ਪਲੀਜ਼ ਇਹ ਵੀ ਦੋ ਟੀਮਾਂ ਤਿਆਰ ਹੋਣ।
ਇਧਰ ਇਸ ਵੇਲੇ ਗੁਰਸ਼ੇਰ ਢਿੱਲੋਂ, ਗੁਰਸ਼ੇਰ ਢਿੱਲੋਂ ਦਾ ਅੱਗੇ ਦੋ ਤਿੰਨ ਵਾਰੀ ਨਾਮ ਗਲਤ ਲਿਆ ਹੋ ਗਿਆ ਤੇ ਇਹ ਗੁਰਦੀਪ ਸਿੰਘ ਢਿੱਲੋਂ ਜੀ ਦਾ ਲੜਕਾ ਜਦੋਂ ਪੁਆਇੰਟ ਲੈਂਦਾ ਤੇ ਉਂਗਲੀ ਖੜੀ, ਹਲਕੀ ਹਲਕੀ ਥਾਪੀ ਮਾਰਦਾ ਹੋਇਆ ਵਾਪਸ ਮੁੜਦਾ ਹੋਇਆ ਗੁਰਸ਼ੇਰ ਸਿੰਘ ਢਿੱਲੋਂ। ਤੇ ਇਧਰ ਰਾਮਸੇ ਬਾਬਾ ਕਾਹਨਦਾਸ ਟੀਮ ਦੀ ਤਰਫੋਂ ਪਾਉਂਦਾ ਹੋਇਆ ਕਿਰਨ ਰਾਮਸੇ ਇਸ ਵੇਲੇ ਰੇਡ ਦੇ ਉੱਤੇ। ਦੇਖਦੇ ਆ ਕਿਸ ਗੱਭਰੂ ਨੂੰ ਹੱਥ ਲਾਉਂਦਾ, ਕੌਣ ਮੂਹਰੇ ਹੋ ਕੇ ਰੋਕਣ ਦੀ ਕੋਸ਼ਿਸ਼ ਕਰੇਗਾ। ਇਸ ਵੇਲੇ ਯਾਰੀ ਹੱਥ ਲਾਉਣ ਦੀ ਕੋਸ਼ਿਸ਼, ਵਾਹ ਬਈ ਵਾਹ, ਬਹੁਤ ਵਧੀਆ, ਬਹੁਤ ਹੀ ਵਧੀਆ ਤਰੀਕੇ ਨਾਲ ਲੱਕ ਦੇ ਉੱਤੇ ਚੜ੍ਹ ਕੇ ਜੱਫਾ ਮਾਰਿਆ ਗੱਭਰੂ ਨੇ। ਬਹੁਤ ਹੀ ਵਧੀਆ ਸਿੰਘ ਸਰਦਾਰ ਗੱਭਰੂ ਨੇ ਜੋੜਿਆ ਪੁਆਇੰਟ ਆਪਣੀ ਟੀਮ ਦੇ ਖਾਤੇ। ਜਿਉਂਦਾ ਰਹਿ ਪੰਜਾਬੀ ਸ਼ੇਰਾ, ਜੱਗ ਤੇ ਨਹੀਂ ਕੋਈ ਸਾਨੀ ਤੇਰਾ, ਜਿੱਥੇ ਜੀ ਜਿੱਥੇ ਜਿੱਥੇ ਵੀ ਜਿੱਥੇ ਵੀ ਜਾ ਲਾਇਆ ਡੇਰਾ, ਤੂੰ ਤੂੰ ਮਹਿਕਾਏ ਜੰਗਲ ਵੇਲੇ, ਵਤਨੋਂ ਦੂਰ ਲੱਗੇ ਨੇ ਮੇਲੇ, ਵਤਨੋਂ ਦੂਰ ਲੱਗੇ ਨੇ ਮੇਲੇ। ਹਿੰਦਾ ਇਸ ਵੇਲੇ ਭਰਦਾ ਹੋਇਆ ਉਡਾਰੀ ਜਾਫੀਆਂ ਦੇ ਵੱਲ, ਦੇਖਦੇ ਆ ਕੌਣ ਰੋਕਦਾ ਮੋਹਰੇ ਹੋ ਕੇ। ਇਸ ਵੇਲੇ ਸਿੰਘ ਸਰਦਾਰ ਗੱਭਰੂ ਨਾਲ ਹੋ ਗਿਆ ਮੁਕਾਬਲਾ, ਮੋਹਰੇ ਹੋ ਕੇ ਡੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਹੰਦਿਆਂ ਵੱਲ ਨੂੰ ਆਉਣ ਦੀ ਕੋਸ਼ਿਸ਼, ਗੁੱਟ ਝਾੜ ਦਿੱਤੇ ਗੱਭਰੂ ਨੇ। ਇਸ ਵੇਲੇ ਦੇਖਦੇ ਹੰਦਿਆਂ ਕੋਲ ਮੁਕਾਬਲੇ ਦੇ ਵਿੱਚ ਹਿੰਦੇ ਤੱਲਣ ਨੇ ਜਿੱਤ ਆਪਣੇ ਹਾਸਲ ਕੀਤੀ, ਆਪਣੇ ਖਾਤੇ ਜੋੜੀ।
ਇਸ ਵੇਲੇ ਦੇਖੋ ਗੱਭਰੂ ਦਾ ਐਕਸ਼ਨ, ਥੋੜੇ ਗੋਡੇ ਝੁਕਾਏ, ਬਾਹਾਂ ਫੈਲਾਈਆਂ, ਰੋਕਣ ਦੇ ਬਹੁਤ ਹੀ ਵਧੀਆ ਰੋਕਣ ਦੀ ਕੋਸ਼ਿਸ਼ ਦੇ ਵਿੱਚ ਹਾਂ ਵਾਹ ਵਾਹ ਗੁੱਟ ਝਾੜਿਆ, ਬਹੁਤ ਹੀ ਵਧੀਆ ਕੋਸ਼ਿਸ਼ ਕੀਤੀ ਗਈ, ਲੇਕਿਨ ਪੁਆਇੰਟ ਇੱਧਰ ਬਹੁਤ ਹੀ ਹਲਕਾ ਹਲਕਾ ਜਿਹਾ ਸਟੈਪ ਵਧਾਉਂਦਾ ਹੋਇਆ ਲੰਮਾ ਲੰਮਾ ਗੱਭਰੂ। ਇਸ ਵੇਲੇ ਪਿਛਲੀ ਵਾਰ ਬਹੁਤ ਸੋਹਣਾ ਖੇਡਿਆ ਸੀ, ਹੁਣ ਦੇਖਦੇ ਹਾਂ ਕਿਸ ਗੱਭਰੂ ਦੇ ਨਾਲ ਇਸ ਦਾ ਮੁਕਾਬਲਾ ਹੋਵੇਗਾ। ਵਾਹ ਵਾਹ, ਜੋਬਨ ਨੇ ਮਾਰੀ ਆ ਕੈਂਚੀ, ਕੈਂਚੀ ਦੇ ਵਿੱਚ ਨਿਕਲਣਾ ਮੁਸ਼ਕਲ ਹੈ। ਇਸ ਵੇਲੇ ਗਿੱਟੇ ਫੜੇ ਹੋਏ ਨੇ ਮੈਦਾਨ ਦੇ ਵਿੱਚ, ਦੋਹਾਂ ਸਿੰਘਾਂ ਦੇ ਵਿਚਕਾਰ ਚੱਲਦਾ ਮੁਕਾਬਲਾ। ਦੇਖਦੇ ਹਾਂ ਦੇ ਦੂਰ ਹੁੰਦੇ ਆ ਕਿ ਨੇੜੇ ਹੁੰਦੇ ਆ। ਉਹ ਵੀ ਲੰਮਾ ਲੰਮਾ ਗੱਭਰੂ ਆ, ਕੋਸ਼ਿਸ਼ ਜਾਰੀ ਦੋਹਾਂ ਵਿਚਕਾਰ। ਤੇ ਇਸ ਵੇਲੇ ਬਹੁਤ ਵਧੀਆ ਸਮਾਂ ਸਾਥ ਨਹੀਂ ਦਿੰਦਾ, ਤੀਹ ਸਕਿੰਟ ਦਾ ਤੇ ਇਹ ਫੈਸਲਾ ਬਾਬਾ ਕਾਹਨ ਦਾਸ ਦੀ ਟੀਮ ਦੇ ਖਾਤੇ ਜੁੜਿਆ ਹੈ। ਤੇ ਇਧਰ ਹਰਵਿੰਦ ਸੰਘਾ ਇਸ ਵੇਲੇ ਮੈਦਾਨ ਦੇ ਵਿੱਚ ਗੱਭਰੂ ਪਾਉਂਦਾ ਹੋਇਆ ਕੌਡੀ, ਤੇਜ਼ ਤਰਾਰ ਗੱਭਰੂ ਨੇ ਇਸ ਵੇਲੇ ਕੋਸ਼ਿਸ਼ ਕੀਤੀ ਹੋਈ ਆ ਤੇ ਬਹੁਤ ਹੀ ਵਧੀਆ। ਇਸ ਵੇਲੇ ਦੇਖਦੇ ਆ ਜੱਫਾ ਲੱਕ ਤੇ ਭਰਿਆ ਹੋਇਆ, ਮੌਕਾ ਦੱਸੇਗਾ, ਟਾਈਮ ਦੱਸੇਗਾ ਕੌਣ ਮੂਹਰੇ ਹੋ ਕੇ ਇਸ ਨੂੰ ਹੁਣ। ਵਾਹ ਬਈ ਵਾਹ, ਬਹੁਤ ਵਧੀਆ ਤਿਲਕਣਬਾਜ਼ੀ ਦੇ ਵਿੱਚੋਂ ਬਚਣ ਦਾ ਤਰੀਕਾ ਇਸ ਗੱਭਰੂ ਨੂੰ ਆਉਂਦਾ। ਤੇ ਇਧਰ ਮਾਈਕਲ, ਮਾਈਕਲ ਨੱਚਦਾ ਟੱਪਦਾ ਜਾਂਦਾ ਇਸ ਵੇਲੇ ਜਾਫੀਆਂ ਦੇ ਵੱਲ ਤੇ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਪੁਆਇੰਟ ਗੱਲ ਨਹੀਂ ਨਹੀਂ ਬਣ ਸਕੀ। ਤੇ ਹੁਣ ਮੂਹਰੇ ਹੋ ਕੇ ਰੋਕਣ ਦੀ ਕੋਸ਼ਿਸ਼ ਕੀਤੀ ਹੋਈ ਆ ਤੇ ਤੇਜ਼ ਤਰਾਰ ਧਾਵੀ ਨੂੰ ਰੋਕਣਾ ਥੋੜਾ ਮੁਸ਼ਕਲ ਹੋ ਜਾਂਦਾ। ਵਾਹ ਬਈ ਵਾਹ, ਪੁਆਇੰਟ ਮਾਈਕਲ ਦੇ ਖਾਤੇ ਜੁੜਦਾ ਹੈ। ਜਗਨ ਇਸ ਵੇਲੇ ਜਗਨ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਰੇਡ, ਕਦੀ ਆਹ ਪੈਰ ਅੱਗੇ ਕਦੀ ਉਹ ਪੈਰ ਅੱਗੇ, ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਹੋਈ ਆ। ਤੇ ਉਧਰ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਚਾਰੇ ਜਾਫੀ ਕੈਨ ਇਸ ਵੇਲੇ ਹੰਦਿਆਂ ਤੱਕ ਮੁਕਾਬਲਾ ਚੱਲਦਾ ਹੋਇਆ, ਬਹੁਤ ਵਧੀਆ ਪੁਆਇੰਟ ਲਿਆ ਹੈ ਇਸ ਵੇਲੇ ਹਾਫ ਟਾਈਮ।
ਹਾਂਜੀ, Under twenty-one versus Springdale Kabaddi Club, under twenty-one, please half time ਹੋ ਗਿਆ।
ਇਸ ਵੇਲੇ ਮਾਈਕਲ ਦੀ ਪੂਰੀ ਤਿਆਰੀ ਹੈ, ਮਾਈਕਲ ਤਿਆਰ ਬਰ ਤਿਆਰ ਹੈ। ਵਿਸਲ ਮਾਰ ਦਿੱਤੀ ਹੈ ਪੱਪੂ ਰੈਫਰੀ ਨੇ, ਪੱਪੂ ਰੈਫਰੀ ਜੀ ਨੇ ਵਿਸਲ ਮਾਰ ਦਿੱਤੀ ਹੈ ਤੇ ਮਾਈਕਲ ਨੇ ਤਿਆਰੀ ਖਿੱਚ ਲਈ ਆ, ਵਾਧਾ ਹੋਇਆ ਜਾਫੀਆਂ ਦੇ ਵੱਲ। ਇਸ ਵੇਲੇ ਕਿਸ ਨਾਲ ਹੁੰਦੀ ਹੈ ਗੱਲ, ਕਿਸ ਨਾਲ ਦੋ ਹੱਥ ਹੋਣਗੇ, ਸਮਾਂ ਦੱਸੇਗਾ। ਦੇਖੋ ਗੱਭਰੂ ਦਾ ਸਟਾਈਲ ਕਬੱਡੀ ਪਾਉਣ ਦਾ। ਜਨਕ ਜੋਸ਼ੀ ਜੀ ਖਿੱਚੋ ਆਹ ਜਰਾ ਕੈਮਰੇ ਦੇ ਵਿੱਚ ਜੋਬਨ ਦੇ ਨਾਲ ਹੋਏ ਮੁਕਾਬਲੇ ਦੇ ਵਿੱਚੋਂ ਮਾਈਕਲ ਕਿਸ ਤਰ੍ਹਾਂ ਨੰਬਰ ਲੈ ਕੇ ਗਿਆ। ਬਹੁਤ ਹੀ ਵਧੀਆ ਮੈਟਰੋ ਪੰਜਾਬੀ ਸਪੋਰਟਸ ਕਲੱਬ ਦਾ ਨੰਬਰ।
ਇਹ ਭਾਜੀ ਮੈਨੂੰ ਦੋਵਾਂ ਟੀਮਾਂ ਵਿੱਚੋਂ ਕੋਈ ਵੀ ਟੀਮ ਤਿਆਰ ਹੁੰਦੀ ਨਹੀਂ ਦੀਦੀ ਅੰਡਰ ਇਕੱਈ ਦੀ। ਹਾਂਜੀ, ਫਿਰ ਪਲੀਜ਼ ਜੇ ਨਹੀਂ ਫਿਰ ਦੂਜੀ ਜੇ ਨਹੀਂ ਆਉਂਦੀ ਤੁਸੀਂ ਦੇਖੋ ਕਿੰਨਾ ਟਾਈਮ ਦੇਣਾ ਤਾਂ ਕਿ ਅਗਲੀ ਟੀਮ ਸ਼ੁਰੂ ਕੀਤੀ ਜਾਵੇ ਯਾਰ। ਬਸ ਠੀਕ ਹੈ।
ਇੱਧਰ ਬਹੁਤ ਹੀ ਵਧੀਆ ਪੁਆਇੰਟ ਹਰਵਿੰਦ ਆਪਣੀ ਟੀਮ ਦੇ ਖਾਤੇ ਜੋੜਦਾ ਹੋਇਆ ਤੇ ਇੱਧਰ ਗੁਰਸ਼ੇਰ ਢਿੱਲੋਂ ਨੇ ਲਾਤਾ ਹੰਦਿਆਂ ਤੇ ਮੱਥਾ ਟੇਕ ਕੇ ਭਰੀ ਆ ਉਡਾਰੀ। ਗੱਭਰੂ ਨੇ ਬਹੁਤ ਹੀ ਵਧੀਆ ਮਿਹਨਤਾਂ ਕਰਦੇ ਹੋਏ ਇਸ ਵੇਲੇ ਮੈਦਾਨ ਦੇ ਵਿੱਚ ਅੰਡਰ ਇਕੱਈ ਦੇ ਗੱਭਰੂਆਂ ਨੂੰ ਬਹੁਤ ਹੀ ਵਧੀਆ ਚਾਅ ਹੁਲਾਰ ਹੁੰਦਾ ਏ, ਕਿਸੇ ਵੇਲੇ ਸਮਰ ਆਵੇ ਤੇ ਸਾਡੀ ਵੀ ਸ਼ੁਰੂਆਤ ਹੋਵੇ, ਅਸੀਂ ਵੀ ਕਬੱਡੀ ਖੇਡ ਦੇ ਨਾਲ ਜੁੜੀਏ, ਮੈਦਾਨਾਂ ਦੇ ਵਿੱਚ ਆਪਣੇ ਆਪਣੇ ਜ਼ੋਰ ਦਿਖਾਈਏ। ਤੇ ਇੱਧਰ ਦੇਖਦੇ ਆ ਜਗਨ, ਜਗਨ ਨੇ ਬਹੁਤ ਹੀ ਵਧੀਆ ਪਿਛਲੇ ਚਾਰ ਪੰਜ ਸਾਲ ਤੋਂ ਇਸ ਗੱਭਰੂ ਨੇ ਬਹੁਤ ਵਧੀਆ ਸ਼ੋਅ ਮੈਚ ਕੀਤੇ ਨੇ, ਲੇਕਿਨ ਇਸ ਵੇਲੇ ਗੁਰਸ਼ੇਰ ਢਿੱਲੋਂ ਗੁਰ- ਇਸ ਵੇਲੇ ਹਾਂਸ ਹਰਜਸ ਹਾਂਸ ਨੇ ਬਹੁਤ ਹੀ ਵਧੀਆ ਰੋਕਿਆ ਇਸ ਗੱਭਰੂ ਨੂੰ, ਜਗਨ ਨੂੰ ਹਰਜਸ ਹਾਂਸ ਨੇ। ਤੇ ਇਧਰ ਹਿੰਦਾ ਤੱਲਣ ਦਾ ਇਸ ਵੇਲੇ ਪਾਉਂਦਾ ਹੋਇਆ ਕਬੱਡੀ। ਇਸ ਧਰਤੀ ਨੇ ਰਿਜ਼ਕ ਦਿੱਤਾ ਹੈ, ਇਸ ਨੂੰ ਸੀਸ ਨਿਵਾਈਏ, ਹਰਦਮ ਆਪਣੇ ਵਿਰਸੇ ਨੂੰ ਅਸੀਂ ਤਨ ਮਨ ਨਾਲ ਹੰਢਾਈਏ, ਇੰਜ ਹੀ ਮਿਲਦੇ ਗਿਲਦੇ ਰਹੀਏ, ਦਿਲਾਂ ਦੀ ਸਾਂਝ ਵਧਾਈਏ, ਹੱਸੀਏ ਨੱਚੀਏ ਗਾਈਏ, ਹੋ ਕੇ ਕੰਮਕਾਰ ਤੋਂ ਵਿਹਲੇ, ਵਤਨੋਂ ਦੂਰ ਲੱਗੇ ਨੇ ਮੇਲੇ, ਵਤਨੋਂ ਦੂਰ ਲੱਗੇ ਨੇ ਮੇਲੇ। ਤੇ ਇਧਰ ਹਿੰਦੇ ਦਾ ਮੁਕਾਬਲਾ ਹੋ ਗਿਆ ਦੋਸਤੋ, ਦੇਖਦੇ ਆ ਧੌਲਾਂ ਵੱਜਦੀਆਂ ਦੇ ਵਿੱਚ ਕੌਣ ਤਿਲਕਣ ਬਾਜੀ ਦੇ ਵਿੱਚੋਂ ਪੁਆਇੰਟ ਲੈ ਕੇ ਵਾਪਸ ਮੁੜਦਾ। ਹਿੰਦੇ ਨੇ ਬਹੁਤ ਵਧੀਆ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਤੇ ਇਧਰ ਹਰਵਿੰਦ ਸੰਘਾ ਇਸ ਵੇਲੇ ਗੱਭਰੂ ਦੇ ਦੇਖੋ ਕਬੱਡੀ ਪਾਉਣ ਦਾ ਸਟਾਈਲ ਬਹੁਤ ਹੀ ਵਧੀਆ ਜੱਚਦਾ, ਹੱਸਦਾ, ਟੱਪਦਾ, ਨੱਚਦਾ, ਜੁਗਤੀ ਫੁਰਤੀ ਦੇ ਨਾਲ ਇਸ ਵੇਲੇ ਵਾਧਾ ਹੋਇਆ, ਥੋੜਾ ਟੱਪ ਕੇ ਝਕਾਨੀ ਦੇਣ ਦੀ ਕੋਸ਼ਿਸ਼ ਕੀਤੀ ਹੋਈ, ਪੁਆਇੰਟ ਲੈ ਕੇ ਆਪਣੀ ਟੀਮ ਦੇ ਖਾਤੇ ਜੋੜਦਾ ਹੋਇਆ। ਤੇ ਉਧਰ ਇਸ ਵੇਲੇ ਮਾਈਕਲ ਫਿਰ ਰੇਡ ਦੇ ਉੱਤੇ। ਮਾਈਕਲ ਦੇਖਦੇ ਆ ਕਿਸ ਗੱਭਰੂ ਦੇ ਨਾਲ ਦੋ ਹੱਥ ਹੁੰਦੇ ਨੇ, ਕਿਸ ਨਾਲ ਮੁਕਾਬਲਾ ਹੁੰਦਾ ਇਸ ਵੇਲੇ।
ਹਾਂਜੀ, ਮੇਰਾ ਖਿਆਲ ਹੈ ਅਸੀਂ ਪੰਦਰਾਂ ਵੀਹ ਵਾਰੀ ਇਹ ਬੋਲ ਚੁੱਕੇ ਆ ਕਿ ਡੈਕਸੀ United Toronto Kabaddi Club under twenty one versus Springdale Kabaddi Club, ਇਹ ਦੋਏ ਟੀਮਾਂ ਇਸ ਟਾਈਮ ਗਰਾਊਂਡ ਦੇ ਨਜ਼ਦੀਕ ਚਾਹੀਦੀਆਂ ਸੀਗੀਆਂ ਜੀ। ਅਸੀਂ ਬੇਨਤੀ ਕਰਦੇ ਕਿ ਮੈਚ ਸ਼ੁਰੂ ਹੁੰਦਿਆਂ ਸਾਰ ਹੀ, ਖਤਮ ਹੁੰਦਿਆਂ ਸਾਰ ਹੀ ਦੂਸਰਾ ਸ਼ੁਰੂ ਕੀਤਾ ਜਾਵੇ।
ਇਧਰ ਤਜਿੰਦਰ ਡਡਵਿੰਡੀ ਜੀ ਇਸ ਵੇਲੇ ਕੋਚਿੰਗ ਕਰਦੇ ਹੋਏ, ਇਸ ਬਾਬਾ ਕਾਹਨ ਦਾਸ ਟੀਮ ਦੇ ਨੂੰ ਕੋਚਿੰਗ ਦਿੰਦੇ ਹੋਏ ਇਸ ਵੇਲੇ ਬਹੁਤ ਹੀ ਵਧੀਆ ਜਾਫੀ ਦੇ ਤੌਰ ਤੇ ਆਪਣੇ ਵੇਲੇ ਖੇਡੇ ਹੋਏ ਪਹੁੰਚੇ ਹੋਏ ਨੇ। ਇਹ ਖਿਡਾਰੀ ਜਾਫੀ ਦੇ ਤੌਰ ਤੇ ਬਹੁਤ ਵਧੀਆ ਖੇਡੇ ਨੇ ਡਡਵਿੰਡੀ ਜੀ, ਤੇ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਇਸ ਤਰ੍ਹਾਂ ਦੇ ਖਿਡਾਰੀਆਂ ਦੇ ਮੈਚਾਂ ਦੇ ਆਉਣ ਦੇ ਵਿੱਚ ਮੈਚਾਂ ਦੇ ਵਿੱਚ ਰੌਣਕ ਵੱਧ ਜਾਂਦੀ ਹੈ। ਜ਼ਰੂਰ ਆਇਆ ਕਰੋ ਤਾਂ ਕਿ ਚਾਰ ਚੰਨ ਪੁਰਾਣੇ ਖਿਡਾਰੀਆਂ ਨਾਲ ਵੀ ਇੰਟਰੋਡਕਸ਼ਨ ਹੁੰਦੀ ਰਹੇ, ਉਹਨਾਂ ਦਾ ਵੀ ਜਾਣਕਾਰੀ ਉਹਨਾਂ ਨਾਲ ਵੀ ਵੱਧਦੀ ਰਹੇ। ਤੇ ਇਧਰ ਹਰਵਿੰਦ ਸੰਘਾ ਇਸ ਵੇਲੇ ਦੇਖਦੇ ਆ ਮੈਦਾਨ ਦੇ ਵਿੱਚ, ਤੇ ਇਧਰ ਰਾਣਾ ਸਿੱਧੂ ਜੀ ਵੀ ਤਿਆਰੀ ਕਰ ਰਹੇ ਨੇ। ਐਸ ਐਸ ਟੀਵੀ ਤੇ ਸਰਦਾਰੀ ਟੀਵੀ ਪ੍ਰੋਗਰਾਮ ਦੇ ਵਿੱਚ ਲਾਈਵ ਚੱਲੇਗਾ, ਥੋੜੀ ਦੇਰ ਤਾਈਂ ਦੱਸਾਂਗੇ ਕਦੋਂ ਸ਼ੁਰੂਆਤ ਹੋਵੇਗੀ, ਉਹ ਵੀ ਤਿਆਰੀ ਕਰਦੇ ਨੇ। ਤੇ ਇਧਰ ਲਾਈਨ ਦੇ ਉੱਤੇ ਚੱਲਦੇ ਮੁਕਾਬਲੇ ਦੇ ਵਿੱਚ ਪੁਆਇੰਟ ਮੈਟਰੋ ਸਪੋਰਟਸ ਕਲੱਬ ਦੇ ਖਾਤੇ ਨਾਲ ਜੁੜਦਾ ਹੋਇਆ।
ਤੇ ਹਿੰਦੇ ਤੱਲਣ, ਤੱਲਣ ਬਹੁਤ ਹੀ ਮਸ਼ਹੂਰ ਪਿੰਡ ਜਲੰਧਰ ਜ਼ਿਲ੍ਹੇ ਦੇ ਵਿੱਚ ਵਸਦਾ ਹੋਇਆ, ਉੱਥੋਂ ਦਾ ਗੱਭਰੂ ਪਿਛਲੇ ਵਾਰ, ਇਸ ਵਾਰ, ਪਿਛਲੇ ਸਾਲਾਂ ਦੇ ਵਿੱਚ ਦੋਹਾਂ ਭਰਾਵਾਂ ਨੇ ਬਹੁਤ ਵਧੀਆ ਕਬੱਡੀ ਖੇਡੀ। ਇਸ ਵੇਲੇ ਰੇਡਰ ਦੇ ਤੌਰ ਤੇ ਜਾਣਿਆ ਜਾਂਦਾ ਇਹ ਗੱਭਰੂ ਆਪਣਾ ਪੁਆਇੰਟ, ਆਪਣੀ ਟੀਮ ਲਈ ਪੁਆਇੰਟ ਹਾਸਲ ਕਰਕੇ ਵਾਪਸ ਮੁੜਦਾ ਹੋਇਆ। ਤੇ ਜਗਨ ਤੇਜ਼ ਤਰਾਰ ਧਾਵੀ ਆ, ਬਹੁਤ ਹੀ ਵਧੀਆ ਰੇਡਰ ਦੇ ਤੌਰ ਤੇ ਖੇਡਦਾ ਹੋਇਆ ਇਹ ਖਿਡਾਰੀ ਇਸ ਵੇਲੇ ਮੈਦਾਨ ਦੇ ਵਿੱਚ ਆਪਣੇ ਜ਼ੋਰ ਇਸ ਸਾਲ ਵੀ ਚੜ੍ਹਦੀ ਕਲਾ ਵਾਲੇ ਦਿਖਾਲੇਗਾ। ਦੇਖਦੇ ਆ ਕਿਸ ਗੱਭਰੂ ਨੂੰ ਹੱਥ ਲੱਗਦਾ। ਚਾਰੇ ਜਾਫੀ ਪੂਰੇ ਤਿਆਰ ਬਰ ਤਿਆਰ ਨੇ। ਤੇ ਇੱਧਰ ਬਹੁਤ ਵਧੀਆ, ਵਾਹ ਵੇ ਵਾਹ, ਇਸ ਇਸ ਐਤਕੀ ਫਿਰ ਜੱਫਾ ਲਾਉਣ ਦੀ ਕੋਸ਼ਿਸ਼ ਦੇ ਵਿੱਚ ਸ਼ਾਇਦ ਕਾਮਯਾਬ ਹੋਣ ਦੇ ਚਾਂਸ ਲੱਗਦੇ ਨੇ ਇਸ ਗੱਭਰੂ ਦੇ। ਹਰਜਸ ਹਾਸ ਨੇ ਬਹੁਤ ਹੀ ਵਧੀਆ ਪੁਆਇੰਟ ਇਸ ਵੇਲੇ ਆਪਣੀ ਟੀਮ ਦੇ ਖਾਤੇ ਜੋੜਿਆ ਹੈ, ਕਾਲੇ ਹਾਂਸ ਦਾ ਲੜਕਾ। ਤੇ ਇਧਰ ਬਹੁਤ ਵਧੀਆ ਤੇਜ਼ ਤਰਾਰ ਗੱਭਰੂ ਇਸ ਵੇਲੇ ਮੈਦਾਨ ਦੇ ਵਿੱਚ, ਮਾਈਕਲ ਕਹਿੰਦੇ ਆ ਇਸ ਦਾ ਨਾਮ ਆ। ਮਾਈਕਲ ਪਾਉਂਦਾ ਹੋਇਆ ਕਬੱਡੀ ਇਸ ਵੇਲੇ ਗਰਾਊਂਡ ਦੇ ਵਿੱਚ। ਤੇ ਉਧਰ ਬੈਲੀ ਭੱਜ ਤੁਰਿਆ ਜੀ ਤੇ ਮੋੜ ਨੂੰ ਪੰਗਾ ਪਾ ਕੇ ਉਹ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ, ਬਹਿ ਜਾ ਗੋਡੀ ਲਾ ਕੇ। ਬੈਲੀ ਵੀਰ ਵੀ ਉਧਰ ਲਾਈਨਮੈਨ ਦੀ ਸੇਵਾ ਕਰਦੇ ਨੇ। ਤੇ ਇਧਰ ਇਸ ਵੇਲੇ ਬਹੁਤ ਹੀ ਵਧੀਆ ਦੇਖਣ ਵਾਲਾ ਇਹ ਰੇਡ, ਬਹੁਤ ਵਧੀਆ ਦੋਵਾਂ ਟੀਮਾਂ ਦੇ ਵਿਚਕਾਰ ਚੱਲਦੇ ਹੋਏ ਮੈਚ ਦੇ ਵਿੱਚ ਤਿਲਕਣਬਾਜ਼ੀ ਦੇ ਵਿੱਚੋਂ ਬਚਦਾ ਹੋਇਆ ਬਾਬਾ ਕਾਹਨ ਦਾਸ ਦੇ ਟੀਮ ਦੇ ਖਾਤੇ ਜੋੜਦਾ ਹੋਇਆ ਪੁਆਇੰਟ।
ਹਾਂਜੀ, ਮੈਂ ਬੇਨਤੀ ਕਰੂੰਗਾ ਫਿਰ ਜਿਹੜੀਆਂ ਟੀਮਾਂ ਪਹਿਲੇ ਚਾਰ ਮੈਚ ਮੈਂ ਅਨਾਉਂਸ ਕਰਨ ਲੱਗਾ ਜੀ। ਅੱਗੇ ਆਹ ਪਹਿਲਾ ਇੱਕ ਮੈਚ ਚੱਲ ਰਿਹਾ, ਦੂਜਾ ਮੈਚ ਡੈਕਸੀ ਯੂਨਾਈਟਿਡ ਟੋਰਾਂਟੋ ਕਬੱਡੀ ਕਲੱਬ, ਸਪ੍ਰਿੰਗਡੇਲ ਕਬੱਡੀ ਕਲੱਬ ਅੰਡਰ ਇੱਕੀ, ਤੀਸਰਾ ਮੈਚ ਬਾਬਾ ਕਾਹਨ ਦਾਸ ਰਾਇਲ ਪੰਜਾਬੀ ਸਪੋਰਟਸ ਕਲੱਬ ਤੇ ਓਕੇਡੀ ਸਪੋਰਟਸ ਕਲੱਬ ਓਪਨ ਦਾ ਮੈਚ, ਫਿਰ metro Punjabi sports club, ਡੈਕਸੀ United Toronto sports club, ਇਹਨਾਂ ਦਾ ਚੌਥਾ ਮੈਚ ਓਪਨ ਦਾ ਹੋਣਾ। ਇਸ ਟਾਈਮ ਸਾਰੀਆਂ ਟੀਮਾਂ ਹੀ ਲਾਗੇ ਸਾਨੂੰ ਚਾਹੀਦੀਆਂ। ਅੱਜ ਮੈਂ ਫੈਡਰੇਸ਼ਨ ਨੂੰ ਬੇਨਤੀ ਕਰਦਾ ਕਿ ਪਲੀਜ਼ ਇਹਦੇ ਉੱਤੇ ਮਾੜਾ ਜਿਹਾ ਰੱਖੋ, ਸਟ੍ਰਿਕਟ ਹੋਵੋ ਤਾਂ ਕਿ ਮੈਚ ਫਿਨਿਸ਼ ਕਰੀਏ।
ਬਹੁਤ ਵਧੀਆ ਪੁਆਇੰਟ ਇਸ ਗੱਭਰੂ ਨੇ ਹਾਸਲ ਕੀਤਾ ਹੈ। ਤੇ ਇਧਰ ਹਿੰਦਾ ਇਸ ਵੇਲੇ ਫਿਰ ਰੇਡ ਦੇ ਉੱਤੇ, ਦੇਖਦੇ ਹਾਂ ਕਿ ਇਸ ਗੱਭਰੂ ਨੂੰ ਇਸ ਵੇਲੇ ਕਿਸ ਗੱਭਰੂ ਨਾਲ ਮੁਕਾਬਲਾ ਹੋਵੇਗਾ, ਕਿਹੜਾ ਗੱਭਰੂ ਮੂਹਰੇ ਹੋ ਕੇ ਰੋਕਣ ਦੀ ਕੋਸ਼ਿਸ਼ ਕਰਦਾ, ਸਮਾਂ ਦੱਸੇਗਾ। ਗੇੜੀ ਕੱਢ ਦਿੱਤੀ ਉੱਪਰ ਦੀ। ਇਧਰ ਚਾਰੇ ਬਾਬਾ ਕਾਹਨ ਦਾਸ ਕਲੱਬ ਦੇ ਗੱਭਰੂ ਆਪਣੇ ਟਾਈਮ ਵੇਸਟ ਕਰਨ ਦੀ ਕੋਸ਼ਿਸ਼ ਦੇ ਵਿੱਚ, ਇਧਰ ਰੋਕਣ ਦੀ ਕੋਸ਼ਿਸ਼, ਇਸ ਵੇਲੇ ਹੱਥ ਲੱਗ ਚੁੱਕਾ। ਦੋਹਾਂ ਟੀਮਾਂ ਦੇ ਵਿਚਕਾਰ ਮੁਕਾਬਲਾ ਚੱਲਦਾ ਹੋਇਆ ਗੱਭਰੂ ਦੇ ਵਿਚਕਾਰ। ਇਸ ਵੇਲੇ ਹੰਦਿਆਂ ਦੇ ਕੋਲ ਹਿੰਦੇ ਤੱਲਣ ਨੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਪੁਆਇੰਟ।
ਕੋਆਪ ਆਟੋ ਬਾਡੀ ਜਿਹੜੇ ਕਿ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੀ ਟੀਮ ਦੇ ਸਪਾਂਸਰ ਨੇ, ਸੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਹਦੇ ਨਾਲ ਹੀ ਜਿਨ੍ਹਾਂ ਨੇ ਅੱਜ ਦਾ ਸੈਕਿੰਡ ਇਨਾਮ ਦੇਣਾ, ਸਰਦਾਰ ਸੁਖਵਿੰਦਰ ਸਿੰਘ ਜੀ ਮਾਨ ਸਕਾਈ ਲਾਰਕ ਮਿਨਿਸਟਰ ਤੋਂ, ਉਹ ਵੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਜਿੰਦਰ ਬੁੱਟਰ ਜੀ, ਉਹਨਾਂ ਦਾ ਧੰਨਵਾਦ। ਸਰਦਾਰ ਕੁਲਵਿੰਦਰ ਸਿੰਘ ਜੀ, Brampton ਕਮਟੋਰੀਆਂ ਤੋਂ ਪਹੁੰਚੇ, ਉਹਨਾਂ ਦਾ ਧੰਨਵਾਦ। ਜਿੰਨੇ ਸਾਡੇ ਨੌਜਵਾਨ ਜਵਾਨ ਜਿਹੜੇ ਇਸ ਵੇਲੇ ਰੋਟੀ ਪਾਣੀ ਦਾ ਇੰਤਜ਼ਾਮ ਕਰ ਰਹੇ ਨੇ ਸਾਰੀ ਸੰਗਤ ਵਾਸਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰਾ ਜਿਹੜਾ ਰੋਟੀ ਪਾਣੀ ਦਾ ਇੰਤਜ਼ਾਮ ਹੈ ਉਹਨਾਂ ਨੌਜਵਾਨਾਂ ਵੱਲੋਂ ਕੀਤਾ ਗਿਆ। ਇਹ ਫ੍ਰੀ ਹੈ ਸਾਰਿਆਂ ਵਾਸਤੇ, ਪਰ ਇੱਕ ਜ਼ਰੂਰ ਹੈ ਗੱਲ ਕੋਈ ਜਿਹੜਾ ਇਹ ਮੈਟਰੋ ਪੰਜਾਬੀ ਸਪੋਰਟਸ ਕਲੱਬ ਦਾ ਟੂਰਨਾਮੈਂਟ ਹੈ ਸ਼ਹੀਦਾਂ ਨੂੰ ਸਮਰਪਿਤ ਹੈ। ਸੋ ਜੋ ਇਸ ਵੀ ਕਿਸੇ ਮੇਰੇ ਵੀਰ ਨੇ, ਨੌਜਵਾਨ ਨੇ ਰੋਟੀ ਪਾਣੀ ਛਕਣ ਵੀ ਲੱਗੇ ਹਨ, ਜਿਹੜੇ ਸ਼ਹੀਦ ਪਰਿਵਾਰ ਦਾ ਸ਼ਹੀਦੀ ਪਰਿਵਾਰਾਂ ਦੇ ਬੱਚੇ ਹਨ, ਜਿਹੜੇ ਪੜ੍ਹਦੇ ਹਨ ਸਕੂਲਾਂ 'ਚ, ਕਾਲਜਾਂ ਵਿੱਚ, ਉਹਨਾਂ ਦੀ ਫੀਸ ਦਾ ਇੰਤਜ਼ਾਮ ਕਰਦੇ ਨੇ ਉਹ ਵੀਰ। ਸੋ ਉਹ ਸਾਰੀ ਉਹਨਾਂ ਕੋਲ ਲਿਸਟ ਹੈਗੀ ਉੱਥੇ, ਜੇ ਕਿਸੇ ਨੇ ਦੇਖਣੀ ਹੈ ਦੇਖ ਸਕਦੇ ਆ, ਪਰ ਆਪਾਂ ਵਿੱਤ ਮੁਤਾਬਕ ਉਹਨਾਂ ਦੀ ਜ਼ਰੂਰ ਮਦਦ ਕਰੀਏ। ਸੋ ਇਹੀ ਸਾਡੀ ਬੇਨਤੀ ਹੈ। ਸੋ ਮਾਈਕ ਵੜਿੰਗ ਸਾਹਿਬ ਜੀ ਹਵਾਲੇ।
ਹਾਂਜੀ, ਚੱਲ ਰਹੇ ਮੁਕਾਬਲੇ ਦੇ ਵਿੱਚ ਇਸ ਵੇਲੇ ਦੋਹਾਂ ਗੱਭਰੂਆਂ ਦੇ ਵਿੱਚ ਹਿੰਦੇ ਨੇ ਬਹੁਤ ਵਧੀਆ ਪੁਆਇੰਟ ਆਪਣੀ ਟੀਮ ਦੇ ਹਾਸਲ ਟੀਮ ਦੇ ਖਾਤੇ ਜੋੜਿਆ।
ਹਾਂਜੀ, ਸੈਕੰਡ ਮੈਚ ਜੋ ਹੋਣਾ ਡੈਕਸੀ ਯੂਨਾਈਟਿਡ ਟੋਰਾਂਟੋ ਕਬੱਡੀ ਕਲੱਬ ਜਿਹੜੀ ਹੈਗੀ ਆ, ਇਹਨਾਂ ਦੀ ਟੀਮ ਆਲਰੇਡੀ ਗਰਾਊਂਡ ਦੇ ਨਜ਼ਦੀਕ ਪਹੁੰਚ ਚੁੱਕੀ ਆ ਤੇ ਮੈਂ ਸਪਰਿੰਗਡੇਲ ਕਬੱਡੀ ਕਲੱਬ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਗਰਾਊਂਡ ਦੇ ਲਾਗੇ ਪਹੁੰਚੋ ਪਲੀਜ਼, ਕੋ ਫੈਡਰੇਸ਼ਨ ਬਹੁਤ ਸਟ੍ਰਿਕਟ ਆ ਅੱਜ, ਇਹ ਨਾ ਹੋਵੇ ਵੀ ਤੁਹਾਨੂੰ ਫਾਈਨ ਹੋ ਜਾਏ ਤੇ ਜਾਂ ਸਕ੍ਰੈਚ ਕਰਨੀ ਪਵੇ ਟੀਮ।
ਹਾਂ ਵੀ ਦੋਸਤੋ, ਕੈਨੇਡੀਅਨ ਟਾਈਮ ਦੇ ਹਿਸਾਬ ਨਾਲ ਰੈਡੀ ਹੋ ਕੇ ਪਹੁੰਚ ਜਾਇਆ ਕਰੋ, ਕਿਉਂਕਿ ਮੈਚ ਕਈ ਨੇ ਵਕਤ ਸਿਰ ਸਾਰੇ ਨਿਪਟਾਉਣੇ ਨੇ। ਜਲਦੀ ਤੋਂ ਜਲਦੀ ਤੁਸੀਂ ਤਿਆਰ ਹੋ ਕੇ ਗਰਾਊਂਡ ਦੇ ਵਿੱਚ ਆ ਜਾਇਆ ਕਰੋ ਤਾਂ ਕਿ ਸਮੇਂ ਦੀ ਕਦਰ ਕਰ ਸਕੀਏ। ਸਮਾਂ ਬੜਾ ਬਲਵਾਨ ਹੁੰਦਾ ਏ, ਸਮੇਂ ਦੀ ਕਦਰ ਕਰੋ। ਇੱਥੇ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰਿਆ ਕਰੋ।
ਸਰਾਏ ਟਰੱਕਿੰਗ ਤੋਂ ਸਤਨਾਮ ਸਿੰਘ ਜੀ ਪਹੁੰਚ ਰਹੇ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਰਾਏ ਟਰੱਕਿੰਗ ਤੋਂ ਸਤਨਾਮ ਸਿੰਘ ਜੀ ਆਏ ਆ ਗਰਾਊਂਡ ਦੇ ਵਿੱਚ, ਅਸੀਂ ਉਹਨਾਂ ਨੂੰ welcome ਕਹਿੰਦੇ ਆ।
ਇੱਧਰ ਜੁੜਦੇ ਆ ਇਸ ਵੇਲੇ ਮਾਈਕਲ ਦੀ ਰੇਡ ਦੇ ਨਾਲ। ਮਾਈਕਲ ਪਾਉਂਦਾ ਹੋਇਆ ਕਬੱਡੀ ਇਸ ਵੇਲੇ। ਇਧਰ ਪਿੰਦਰ ਸੇਖੋਂ ਜੀ ਮੈਗਜ਼ੀਨ ਵੀ ਲੈ ਕੇ ਆਏ ਨੇ, ਇੱਕ ਤਰ੍ਹਾਂ ਦੀ ਉਸ ਦੀ ਜਾਣਕਾਰੀ ਵੀ ਦਿੱਤੀ ਜਾਵੇਗੀ ਕਿ ਇਧਰ ਚੱਲਦੇ ਮੁਕਾਬਲੇ ਦੇ ਵਿੱਚ ਮਾਈਕਲ ਨੇ ਬਹੁਤ ਵਧੀਆ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਬਹੁਤ ਵਧੀਆ ਪੁਆਇੰਟ ਲੈ ਕੇ ਇਧਰ ਹਰਵਿੰਦ ਸਿੰਘ ਨੇ ਇਸ ਬਰਾਬਰ ਤੇ ਚੱਲਦੇ ਮੈਚ ਦੇ ਵਿੱਚ, ਬਰਾਬਰ ਤੇ ਚੱਲਦੇ ਮੁਕਾਬਲੇ ਦੇ ਵਿੱਚ ਇਸ ਵੇਲੇ ਹਰਵਿੰਦ ਸਿੰਘ ਨੇ ਪਾਈ ਹੈ ਕਬੱਡੀ। ਜੂਨੀਅਰ ਤੋਚੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਇਸ ਗੱਭਰੂ ਨੇ ਆਪਣੇ ਸ਼ਰਟ ਦੇ ਉੱਤੇ ਆਪਣੇ ਬਾਪ ਦਾ ਨਾਮ ਖੁਦਵਾਇਆ ਲਿਖਵਾਇਆ ਹੋਇਆ ਹੈ, ਜੂਨੀਅਰ ਤੋਚੀ। ਤੇ ਇਧਰ ਛੋਟੀ ਰੇਡ ਦੇ ਨਾਲ ਜੁੜਦੇ ਆ, ਬਹੁਤ ਹੀ ਵਧੀਆ। ਬੜੇ ਬੱਚੇ ਕਹਾ ਦੇਖਣ ਲੱਗ, ਵਾਹ ਵਾਹ, ਗੇੜੀਆਂ ਕੱਢਦਾ, ਬੱਲੇ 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 ਬੱਲੇ। ਦੇਖਦੇ ਆ, ਉਹ ਵਾਹ ਵਾਹ, ਲੈ ਗਿਆ ਨੰਬਰ ਲੈ ਗਿਆ।
ਅੱਜ ਮੈਨੂੰ ਲੱਗਦਾ ਕਿ ਮੈਚ ਇਹ ਸਮਾਪਤ ਹੋ ਗਿਆ। ਅੰਡਰ ਇੱਕੀ ਦਾ ਜੋ ਪਹਿਲਾ ਮੈਚ ਹੈ ਸਮਾਪਤ ਹੋ ਗਿਆ ਤੇ ਮੈਂ ਫੈਡਰੇਸ਼ਨ ਨੂੰ ਬੇਨਤੀ ਕਰਦਾ ਕਿ ਪਲੀਜ਼ ਟਾਈਮ ਨੋਟ ਕਰੋ। ਦੋਏ ਟੀਮਾਂ ਦੂਸਰੀਆਂ ਬਹੁਤ ਟਾਈਮ ਸੇ ਸਟਾਰਟ ਹੋਣਾ ਚਾਹੀਦਾ ਮੈਚ।
ਹਾਂਜੀ, ਜੋ ਹੁਣ ਤੋਂ ਲੈ ਕੇ, ਕਿਉਂਕਿ ਇੱਕ ਟੀਮ ਆਲਰੇਡੀ ਗਰਾਊਂਡ ਦੇ ਵਿੱਚ ਹੈਗੀ ਆ, ਦਸ ਮਿੰਟ ਫੈਡਰੇਸ਼ਨ ਨੇ ਦਿੱਤੇ ਆ ਜੀ,
ਓਕੇ, ਬੰਦ ਕਰ ਲੈ ਬਸ।
ਉਹਦੇ ਤੱਕ ਜੇ ਟੀਮ ਨਹੀਂ ਆਉਂਦੀ ਤੇ
ਇਹਨੂੰ ਬੰਨ ਕੇ ਦੇ ਲੈ, ਹੱਥ ਸਿਰ ਤੇ ਬੰਨ ਲੈ ਤੂੰ। ਇਹਨੂੰ ਬੰਨ ਕੇ ਦੇ ਲੈ ਜੇ ਕਿਤੇ ਬੰਨਦੀ ਹੈ, ਵੱਜ ਸਕਦੀ ਕਿ ਨਹੀਂ ਕਿਤੇ?
ਸੋ ਸਾਡੇ
You sure?
ਪਹਿਲਾਂ ਫਾਈਨ ਕੀਤਾ ਜਾਊਗਾ ਤੇ ਨਾਲ ਹੀ ਇਹਨਾਂ ਨੂੰ ਫਿਰ ਟਾਈਮ ਦੇ ਦੇਣਾ ਸਕ੍ਰੈਚ ਦਾ ਵੀ।
ਸੋ ਸਾਡੇ ਅੱਜ ਦਾ ਇਸ ਜਿਹੜਾ ਬਾਈਵਾਂ ਮੈਟਰੋ ਪੰਜਾਬੀ ਸਪੋਰਟਸ ਕਲੱਬ ਵੱਲੋਂ ਟੂਰਨਾਮੈਂਟ ਕਰਾਇਆ ਗਿਆ ਬਾਰ੍ਹਵਾਂ ਅੰਟਾਰੀਓ ਕੱਪ ਜਿਹੜਾ, ਸੋ ਇਹਦੇ ਇਹਦੇ ਸਾਡੇ ਜਿਹੜੇ ਸਪਾਂਸਰ ਨੇ, ਜਿਹੜੇ ਸਾਡੇ air and ocean land Dhira Sandhu ji, royal office, Asian food centre, Harman transport ਤੋਂ ਜਸਵਿੰਦਰ ਸਿੰਘ ਜੀ ਸ਼ੋਕਰ ਜਿਹੜੇ ਇੱਥੇ ਆਏ ਵੀ ਹੋਏ ਹਨ, ਸਾਡੇ ਪ੍ਰਧਾਨ ਨੇ ਫੈਡਰੇਸ਼ਨ ਦੇ, ਹਾਂਸ ਟਰੱਕ ਲਾਈਨ ਤੋਂ ਕਾਲਾ ਹਾਂਸ ਜੀ, ਪਪੂਲਰ ਟਾਇਰ, ਕੋਆ ਆਟੋ ਬਾਡੀ ਸਾਡੀ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਜਿਹੜੇ ਟੀਮ ਸਪਾਂਸਰ ਨੇ, Falcon transport, road side trucking, Autobahn, new millennium tyre centre, D V D petroleum
ਹਾਂ ਹਾਂਜੀ, ਮੈਨੂੰ ਲੱਗਦਾ ਦੋ ਟੀਮਾਂ ਆ ਗਈਆਂ। ਰੈਫਰੀ ਸਾਹਿਬ, ਮਾੜੀ ਜਿਹੀ ਵਿਸਲ ਮਾਰੋ ਜੀ, ਛੇਤੀ ਕਰਿਓ।
ਤੇ ਸਾਡੇ ਜਿਨ੍ਹਾਂ ਨੇ ਅੱਜ ਦਾ ਸੈਕਿੰਡ ਇਨਾਮ ਦੇਣਾ ਸਕਾਈ ਲਰਕ ਦੇ ਤੋਂ ਸੁਖਵਿੰਦਰ ਸਿੰਘ ਜੀ ਮਾਨ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਸਰਦਾਰ ਕੁਲਵਿੰਦਰ ਸਿੰਘ ਜੀ ਔਜਲਾ ਪਹੁੰਚੇ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸਤਨਾਮ ਸਿੰਘ ਜੀ ਸਰਾਏ ਜਿਹੜੇ ਸਾਡੇ ਸਪਾਂਸਰ ਨੇ, ਉਹਨਾਂ ਨੂੰ ਜੀ ਆਇਆਂ। ਤੇ ਬੁੱਟਰ ਸਾਹਿਬ ਜਿਹੜੇ ਸਾਡੇ ਸਪਾਂਸਰ ਨੇ, ਉਹਨਾਂ ਦਾ ਧੰਨਵਾਦ। ਸਰਦਾਰ ਜਸਵਿੰਦਰ ਸਿੰਘ ਸ਼ੋਕਰ ਹਰਮਨ ਟਰਾਂਸਪੋਰਟ, ਉਹਨਾਂ ਦਾ ਧੰਨਵਾਦ। ਹਾਂਜੀ, ਚਾਹ ਉਧਰ ਰੈਡੀ ਆ ਜੀ, ਚਾਹ ਛਕ ਲਓ ਜਿਨ੍ਹਾਂ ਨੇ ਚਾਹ ਜਾਂ ਲੰਗਰ ਥੋੜਾ ਲੇਟ ਹੋ ਜਾਏਗਾ ਸ਼ੁਰੂ, ਚਾਹ ਰੈਡੀ ਆ। ਸੋ ਜਿਨ੍ਹਾਂ ਨੇ ਵੀ ਛਕਣੀ ਛਕ ਸਕਦੇ ਆ, ਪਰ ਆਪਣੀ ਵਿੱਤ ਮੁਤਾਬਕ ਜ਼ਰੂਰ ਉਹਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਇਓ ਤਾਂ ਕਿ ਉਹਨਾਂ ਸ਼ਹੀਦ ਪਰਿਵਾਰਾਂ ਦੇ ਬੱਚਿਆਂ ਦੇ ਵਾਸਤੇ ਉਹ ਮਾਇਆ ਜਿਹੜੀ ਤੁਹਾਡੇ ਸਹੀ ਕਾਜ ਲਈ ਲੱਗ ਸਕੇ।
ਹੈਲੋ, ਆ ਜਿਹੜਾ ਮੈਚ ਹੋ ਕੇ ਹਟਿਆ, ਇਹਦੇ ਵਿੱਚ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਛੱਤੀ ਪੁਆਇੰਟ ਆ ਤੇ ਜਿਹੜਾ ਦੂਸਰਾ ਬਾਬਾ ਕਾਹਨ ਦਾਸ ਸਪੋਰਟਸ ਕਲੱਬ ਸੀ, ਉਹਦੇ ਹੈਗੇ ਆ ਛੱਬੀ।
ਸੋ ਸੋ ਅਸੀਂ ਮਲਕੀਤ ਸਿੰਘ ਨੂੰ ਬੇਨਤੀ ਕਰਾਂਗੇ ਇਹ ਤੋਂ ਬਾਅਦ ਜਿਹੜਾ ਇਹਦਾ ਮੈਚ ਉਹ ਵੀ ਅਨਾਉਂਸ ਕਰ ਦੇਣ। ਸੋ ਸਾਡੇ ਬਲਜੀਤ ਸਿੰਘ ਜੀ ਧਾਲੀਵਾਲ, ਏਵਨ ਫਰਨੀਚਰ, ਕੇਸ਼ action auto body, ਰੈਕਸਲ financial, metro truck trucking, Morinda petroleum, sunrise transport, pride truck sale, eagle fleet service, king towing, S and H health food.
ਵਿਚਾਰੇ ਨੂੰ ਕਹਿੰਦੇ ਬਾਬਾ ਕਾਹਨ Das ਤੇ ਓਕੇਡੀ।
ਹਾਂਜੀ ਮਲਕੀਤ ਸਿੰਘ ਜੀ।
ਹਾਂਜੀ, ਬਾਬਾ ਕਾਹਨ ਦਾਸ ਸਪੋਰਟਸ ਕਲੱਬ ਤੇ ਰਾਇਲ ਪੰਜਾਬੀ ਸਪੋਰਟਸ ਕਲੱਬ ਦੀ ਓਪਨ ਦੀ ਟੀਮ।
ਅਸੀਂ ਉਹਨਾਂ ਨੂੰ ਤੋਚੀ ਵੀਰ ਨੂੰ ਬੇਨਤੀ ਕਰਦੇ ਕਿ ਆਪਣੀ ਟੀਮ ਨੂੰ ਜਿਹੜੀ ਓਪਨ ਦੀ ਉਹਨੂੰ ਤਿਆਰ ਕਰਨਾ ਸ਼ੁਰੂ ਕਰੋ ਜੀ, ਤੇ ਇਹਦਾ ਮੈਚ ਹੋਣਾ ਆ ਉਹ ਕਿਹੜੀ ਸਪੋਰਟਸ ਕਲੱਬ ਨਾਲ।
State sweets Calgary bank ਨਾਲ A one emission, Mann travels and tour, B and B auto, Avtar auto, ever fast truck ਲਿਓ, ਦਵਿੰਦਰ ਸਿੰਘ ਜੀ।